ਕਈ ਵਾਰ ਅੱਗ ਦੀ ਇੱਕ ਛੋਟੀ ਜਿਹੀ ਚੰਗਿਆੜੀ ਜਿਹੜੀ ਲੱਖਾਂ ਦਾ ਨੁਕਸਾਨ ਕਰ ਦਿੰਦੀ ਆ, ਤੇ ਉਸ ਜਿਹੜੇ ਹਾਦਸੇ ਨੂੰ ਰੋਕਣ ਦੇ ਲਈ ਇੱਕ ਜਿਹੜੀ ਨਵੀਂ ਚੀਜ਼ ਆਈ ਆ, ਇਸ ਦੇ ਨਾਲ ਵੱਡੇ ਵੱਡੇ ਜਿਹੜੇ ਅੱਗ ਲੱਗਣ ਦੇ ਜਿਹੜੇ ਹਾਦਸੇ ਆ ਉਹ ਟਲ ਸਕਦੇ ਆ। ਗੱਲਬਾਤ ਕਰਦੇ ਆ ਕਿ ਜਿਹੜੀ ਛੜੀ ਆ ਇਹ ਕੀ ਚੀਜ਼ ਆ ਇਹ। ਸਰ, ਕੀ ਨਾਮ ਆ ਜੀ ਆਪਣਾ?
ਸਰ, ਮੈਂ ਸੰਜੇ ਕੌਲ, ਐਮ ਜੀ ਰਿਗ ਪ੍ਰੋਡਕਸ਼ਨ ਨੂੰ ਮੈਂ ਬਿਲੋਂਗ ਕਰਦਾ ਹੈਗਾ। ਉਹ ਕੰਪਨੀ ਪਿਛਲੇ ਫਰਵਰੀ ਤੋਂ ਆਪਾਂ ਇਹਨੂੰ ਲਾਂਚ ਕੀਤਾ ਪ੍ਰੋਡਕਟ ਨੂੰ। ਇਹ ਪ੍ਰੋਡਕਟ ਜਿਹੜਾ ਹੈਗਾ ਇੰਡੀਆ ਦਾ ਫਸਟ ਟਾਈਮ ਪ੍ਰੋਡਕਟ ਹੈਗਾ ਪੇਟੈਂਟਡ ਟੈਕਨੋਲੋਜੀ ਦਾ। ਇਹਨੂੰ ਮੈਨੂਫੈਕਚਰ ਕੀਤਾ ਹੈਗਾ ਡੈਕਾਲਿਪ ਟੈਕਨੋਲੋਜੀਜ਼ ਪੁਣੇ।
ਅੱਗੇ ਨਾ ਅੱਗ ਬੁਝਾਉਣ ਵਾਲੇ ਜਿਹੜੇ ਸਿਲੰਡਰ ਹੁੰਦੇ ਸੀਗੇ, ਤੇ ਇਹ ਸਿਲੰਡਰ ਤੋਂ ਬਿਨਾਂ ਹੀ ਜਿਹੜੀ ਇੱਕ ਛੜੀ ਆ?
ਜੀ ਸਰ, ਜੀ ਸਰ। ਇਹ ਬੇਸਿਕਲੀ ਉਹ ਤਾਂ ਕਨਵੈਨਸ਼ਨਲ ਮੈਥਡ ਆ ਗਿਆ ਜਿਹੜਾ ਸਿਲੰਡਰ ਹੈਗਾ, ਉਹ ਤਾਂ ਗਵਰਨਮੈਂਟ ਦੇ ਯੂਜ਼ ਦੇ ਹਿਸਾਬ ਨਾਲ ਆਪਾਂ ਨੂੰ ਲਗਾਉਣਾ ਹੀ ਪੈਣਾ ਹੈ, but as per B I S standards and I S O standard, ਉਹ ਕਹਿੰਦੇ you should use additional precautionary new technology method. ਇਹ ਨਿਊ ਟੈਕਨੋਲੋਜੀ ਪ੍ਰੋਡਕਟ ਹੈ।
ਡੇਢ ਕੁ ਫੁੱਟ ਦੀ ਹੋਣੀ ਆ ਇਹ।
ਨਹੀਂ, ਇਹ ਸਾਈਜ਼ ਅਲੱਗ ਅਲੱਗ ਆਉਂਦਾ ਹੈ ਸਰ। ਇਹਦਾ ਪੁਆਇੰਟ ਪੰਜ ਤਿੰਨ ਮੀਟਰ ਤੋਂ ਸਟਾਰਟ ਹੁੰਦਾ ਹੈਗਾ ਟਿਲ ਛੇ ਪੁਆਇੰਟ ਤਿੰਨ ਜ਼ੀਰੋ ਮੀਟਰ ਤੱਕ ਜਾਂਦਾ ਹੈਗਾ। ਜਿੰਨਾ ਵੱਡਾ ਪੈਨਲ, ਉਨਾ ਵੱਡਾ ਸਾਈਜ਼ ਉਸ ਦੇ ਵਿੱਚ ਫਿੱਟ ਹੁੰਦਾ ਹੈਗਾ।
ਇਹ ਕਹਿੰਦੇ ਕਾਰਾਂ ਦੇ ਵਿੱਚ ਵੀ ਲੱਗ ਜਾਂਦੀ ਹੈ?
ਇਹ ਕਾਰਾਂ ਦੇ ਬੋਨਟ ਦੇ ਥੱਲੇ ਲੱਗਦਾ ਹੈ ਸਰ, ਕਿਉਂਕਿ ਕਾਰਾਂ ਦੇ ਵਿੱਚ ਅੱਗ ਇੱਕਦਮ ਲੱਗ ਜਾਂਦੀ ਹੈ। ਉਹਦੇ ਵਿੱਚ ਸਾਡੀ ਜਿਹੜੀ ਟਿਊਬ ਹੈਗੀ ਉਹ ਵਾਈਟ ਕਲਰ ਦੀ ਆਉਂਦੀ ਹੈ। ਉਹਦਾ ਟੈਂਪਰੇਚਰ ਜੇ ਸੈੱਟ ਹੈ, ਇਹਦੀ ਹੀਟ ਸੈਂਸਰ ਲੱਗਿਆ ਹੈ। ਉਹ ਇੱਕ ਸੌ ਵੀਹ ਡਿਗਰੀ ਦੇ ਉੱਪਰ ਜੇ ਕਾਰ ਦਾ ਟੈਂਪਰੇਚਰ ਚਲਾ ਜਾਵੇ, ਉਹਦੇ ਵਿੱਚ ਅੱਗ ਲੱਗਣ ਦਾ ਚਾਂਸਸ ਵੱਧ ਜਾਂਦੇ ਨੇ।
ਸੈਂਸਰ ਹੈ ਇਹ?
ਇਹ ਸੈਂਸਰ ਹੈ ਸਰ, ਇਹ ਸੈਂਸਰ ਹੈ। ਇਹ ਪ੍ਰੈਸ਼ਰ ਗੇਜ ਵੀ ਹੈ ਤੇ ਸੈਂਸਰ ਵੀ ਹੈਗਾ। ਕਾਰ ਦਾ ਟੈਂਪਰੇਚਰ ਇੱਕ ਸੌ ਵੀਹ ਡਿਗਰੀ ਤੋਂ ਉੱਪਰ ਚਲਾ ਜਾਵੇ ਤਾਂ ਉਹਨੂੰ ਅੱਗ ਲੱਗਣ ਦਾ ਖਤਰਾ ਵੱਧ ਜਾਂਦਾ ਹੈਗਾ। ਇਨ ਕੇਸ ਅਗਰ ਇਹ ਟਿਊਬ ਲੱਗੀ ਹੋਈ ਹੈ ਤੇ ਵਿਦਇਨ ਦਸ ਸੈਕਿੰਡਸ ਉਸ ਅੱਗ ਨੂੰ ਉੱਥੇ ਔਨ ਸਪੌਟ ਖਤਮ ਕਰ ਦਿੰਦੀ ਹੈ।
ਖਰਚਾ ਕਿੰਨਾ ਕੁ ਹੋ ਜਾਂਦਾ ਇਹਨੂੰ ਲਗਾਉਣ?
ਸਰ, ਇਹ ਡਿਪੈਂਡ ਕਰਦਾ ਹੈਗਾ ਸਾਈਜ਼, ਕਿਹੜੀ ਟਿਊਬ ਦੀ ਸਾਈਜ਼ ਆਪਾਂ ਲਈ ਹੈ। ਇੱਕੀ ਹਜ਼ਾਰ ਛੇ ਸੌ ਸਟਾਰਟਿੰਗ ਪ੍ਰਾਈਸ ਹੈ, ਪਰ ਇਹਦੀ ਲਾਈਫ ਵੀ ਪੰਜ ਸਾਲ ਹੈ। ਉਸੇ ਵੇਲੇ ਅੱਗ ਰੋਕਤੀ ਉਹਨੇ, ਸਾਰੀ ਫੈਮਿਲੀ ਬਚ ਗਈ, ਸਾਡੀ ਗੱਡੀ ਬਚ ਗਈ। ਜੇ ਤੁਹਾਡੀ ਪੈਂਤੀ ਲੱਖ ਦੀ ਗੱਡੀ ਹੈ, ਤੀਹ ਲੱਖ ਦੀ ਗੱਡੀ ਹੈ।
ਇੱਕ ਅਸੀਂ ਉਹ ਫਲਾਵਰ ਪੋਟ ਜਿਹੜੇ ਦੇਖੇ ਆ ਤੁਹਾਡੇ ਹੱਥ।
ਜਿਹੜੇ ਫਲਾਵਰ ਪੌਟ ਸੀਗੇ ਸਰ, ਉਹ first time impact activated fire extinguisher ਹੈ। ਘਰਾਂ ਦੇ ਵਿੱਚ ਛੋਟੀ ਫਾਇਰ ਜਾਂ ਆਫਿਸ ਦੇ ਵਿੱਚ ਛੋਟੀ ਫਾਇਰ ਲੱਗਦੀ ਹੈ, ਆਪਾਂ ਇੱਕਦਮ ਚੱਕ ਕੇ ਉਹਨੂੰ ਉਹਦੇ ਉੱਪਰ ਸੁੱਟਤਾ। That is just aim, pick and throw with impact. ਉਹ ਉਹਦੇ ਵਿੱਚ ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਇੱਕ ਬੱਚਾ ਵੀ ਲੈ ਚੱਕ ਕੇ ਸੁੱਟ ਸਕਦਾ ਅੱਗ ਦੇ ਉੱਪਰ।
ਇਹ ਸਮਾਨ ਜਿਹੜਾ ਇਹ ਮਿਲ- ਮਿਲੂ ਕਿੱਥੋਂ ਹੈ?
ਸਾਡਾ ਘੁਮਾਰ ਮੰਡੀ ਆਫਿਸ ਹੈ ਸਰ, ਸਤਾਰਾਂ number basement, new shopping centre, Ghumar Mandi, Ludhiana.
ਸੋ ਦੇਖ ਸਕਦੇ ਹੋ, ਇੱਕ ਛੋਟੀ ਜੀ ਨਵੀਂ ਜਿਹੜੀ ਖੋਜ ਕੀਤੀ ਗਈ ਆ ਕਿ ਇਹ ਜਿਹੜੀ ਛੜੀ ਆ, ਇਹਦੇ ਨਾਲ ਜਿਹੜਾ ਲੱਖਾਂ ਰੁਪਏ ਦਾ ਨੁਕਸਾਨ ਹੋਣੋਂ ਬਚ ਸਕਦਾ ਵਾ। ਤੁਸੀਂ ਇਹਨੂੰ ਆਪਣੀ ਕਾਰ ਦੇ ਵਿੱਚ ਲਵਾ ਸਕਦੇ ਹੋ ਜਾਂ ਫਿਰ ਆਪਣੀ ਫੈਕਟਰੀ ਦੇ ਵਿੱਚ ਜਿਹੜੀਆਂ ਮਹਿੰਗੀਆਂ ਮਸ਼ੀਨਾਂ ਨੇ, ਕਈ ਵਾਰੀ ਸ਼ਾਰਟ ਸਰਕਟ ਦੇ ਨਾਲ ਕਈ ਦੁਕਾਨਾਂ ਦੇ ਵਿੱਚ ਜਿਹੜੀ ਅੱਗ ਲੱਗ ਜਾਂਦੀ ਆ, ਉਹਨੂੰ ਬਚਾਉਣ ਦੇ ਲਈ ਨਵੇਂ-ਨਵੇਂ ਜਿਹੜੇ ਯੰਤਰ ਆ ਗਏ ਆ। ਤੇ ਇਹਨਾਂ ਦੱਸਿਆ ਕਿ ਘੁਮਾਰ ਮੰਡੀ ਦੇ ਵਿੱਚ ਇਹਨਾਂ ਦਾ ਦਫ਼ਤਰ ਆ, ਜਿੱਥੋਂ ਤੁਸੀਂ ਇਹ ਖਰੀਦ ਸਕਦੇ ਹੋ। ਕੈਮਰਾਮੈਨ ਜੋਗਾ ਸਿੰਘ ਨਾਲ ਅਮਨਦੀਪ, Ludhiana TV.